ਕੀ ਵਿਕਰਮ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਨੇ ਹੱਥ ਮਿਲਾ ਲਏ ਨੇ? ਦੁਬਾਰਾ ਘਿਓ ਖਿਚੜੀ ਹੋਣ ਵੱਲ ਵੱਧ ਰਹੇ ਨੇ? ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ 'ਚ ਕੀ ਵੱਡੇ ਪਟਾਕੇ ਪੈਣ ਵਾਲੇ ਨੇ? ਕੀ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਪਟਕਣੀ ਦਿੱਤੀ ਜਾ ਰਹੀ ਹੈ ਜਾਂ ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਲਿਆ? ਇਸ ਬਾਰੇ ਕਈ ਅਹਿਮ ਖਬਰਾਂ ਨੇ, ਇਹਨਾਂ ਖਬਰਾਂ ਤੇ ਝਾਤ ਪਾਉਂਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਆਮ ਇਜਲਾਸ ਹੈ। ਇਸ ਇਜਲਾਸ ਦੇ ਵਿੱਚ ਕਈ ਖਿਲਾਰੇ ਪੈਣ ਦੀ ਉਮੀਦ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਟਾਏ ਜਾਣ, ਉਹਨਾਂ ਦੀ ਜਥੇਦਾਰੀ ਤੋਂ ਲਾਂਭੇ ਕੀਤੇ ਜਾਣ, ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ, ਗਿਆਨੀ ਸੁਲਤਾਨ ਸਿੰਘ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਥੇਦਾਰੀ ਤੋਂ ਲਾਂਭੇ ਕੀਤੇ ਜਾਣ ਤੋਂ ਬਾਅਦ ਪੰਥਕ ਹਲਕਿਆਂ ਵਿੱਚ ਕਾਫੀ ਰੋਸ ਹੈ। ਬਾਬਾ ਹਰਨਾਮ ਸਿੰਘ ਧੁੰਮਾ ਕਹਿੰਦੇ ਤਿਆਰੀ ਖਿੱਚੀ ਬੈਠੇ ਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਆ ਕੇ ਬੈਠਣ ਦੀ। ਹਾਲਾਂਕਿ ਵੱਖ-ਵੱਖ ਸ਼ਖਸੀਅਤਾਂ ਨੂੰ ਸੁਣ ਰਿਹਾ ਸੀ, ਕਰਨੈਲ ਸਿੰਘ ਪੰਜੋਲੀ ਹੋਣ, ਬਾਕੀ ਆਗੂ ਹੋਣ, ਉਹ ਕਹਿੰਦੇ ਕਿ ਇਸ ਤਰ੍ਹਾਂ ਨਾਲ ਨਹੀਂ ਹੋਣਾ ਚਾਹੀਦਾ, ਇਹ ਕਿਸੇ ਮਾੜੀ ਰੀਤ ਵੱਲ ਵੀ ਜਾ ਸਕਦੇ ਹਾਂ ਆਪਾਂ, ਇੱਦਾਂ ਧਰਨੇ ਪ੍ਰਦਰਸ਼ਨ ਉੱਥੇ ਨਹੀਂ ਹੋਣੇ ਚਾਹੀਦੇ। ਪਰ ਕਿਹਾ ਜਾਂਦਾ ਹੈ ਕਿ ਮਰਦੀ ਨੇ ਅੱਕ ਚੱਬੇ ਵਾਲੀ ਗੱਲ ਹੋ ਜਾਂਦੀ ਹੈ ਕਿ ਫਿਰ ਬੰਦਾ ਕਰੇ ਕੀ। ਚਲੋ ਇੱਕ ਅਲੱਗਾ ਗੱਲ ਹੈ। ਬਾਬਾ ਧੁੰਮਾ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕਾਫੀ ਕੀਤੀ ਜਾ ਰਹੀ ਹੈ। ਹਾਲ ਦੀ ਘੜੀ ਜਦੋਂ ਮੈਂ ਤੁਹਾਡੇ ਨਾਲ ਖਬਰ ਪੜ੍ਹ ਰਿਹਾ, ਇਸ ਸਮੇਂ ਤੱਕ ਵੀ ਬਾਬਾ ਧੁੰਮਾ ਨੂੰ ਜਾਣੀ ਕਿ 28 ਮਾਰਚ ਨੂੰ ਵੀ ਮੈਨੇਜ ਕਰਨ ਦੀਆਂ ਕੋਸ਼ਿਸ਼ਾਂ ਆਪਣੇ ਸਿਖਰ ਤੇ ਨੇ। ਹੁਣ ਜਿਹੜੀ ਸੁਖਬੀਰ ਤੇ ਮਜੀਠੇ ਵਾਲੀ ਕਹਾਣੀ ਆ, ਇਸ ਤੇ ਚੱਲਦੇ ਹਾਂ, ਫਿਰ ਕਰਦੇ ਹਾਂ ਬਜਟ ਦੇ ਵਿੱਚ ਅੱਗੇ ਕਿਹੜੇ ਮੈਂਬਰ ਕਿਹਦੇ ਨਾਲ ਨੇ। ਸੁਖਬੀਰ ਸਿੰਘ ਬਾਦਲ 28 ਵਾਲੇ ਅੱਜ ਜਾਣੀ ਕਿ ਅੱਜ ਵਾਲੇ ਬਜਟ ਇਜਲਾਸ ਨੂੰ ਮੈਨੇਜ ਕਰਨ ਦੇ ਲਈ ਹਰ ਹਿੱਲਾ ਵਰਤ ਰਹੇ ਨੇ। ਉਹ ਮੈਨੇਜਰ ਨੇ ਪੋਲੀਟੀਕਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਉਹ ਸਿਆਸਤਦਾਨ ਨਹੀਂ ਹੈਗੇ, ਉਹ ਮੈਨੇਜਰ ਨੇ ਤੇ ਉਹ ਮੈਨੇਜ ਕਰਨ 'ਚ ਲੱਗੇ ਹੋਏ ਨੇ। ਪੋਲੀਟੀਕਲੀ ਮੈਨੇਜਰ ਜਿਹੜਾ ਹੁੰਦਾ ਉਹਨੂੰ ਤਿਕੜਮਬਾਜ਼ੀਆਂ ਆਉਂਦੀਆਂ ਨੇ। ਦੇਖੋ, ਇਹਨਾਂ ਕੋਲੇ ਸੱਤਾ ਵੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਵਸੀਲੇ ਵੀ ਨੇ, ਸਰੋਤ ਵੀ ਨੇ, ਤੇ ਉਹਨਾਂ ਦੇ ਰਾਹੀਂ ਇਹ ਮੈਨੇਜ ਕਰਨ ਦੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ ਤੇ ਕਰ ਵੀ ਸਕਦੇ ਨੇ ਤੇ ਇਹਨਾਂ ਨੂੰ ਢੰਗ ਤਰੀਕੇ ਆਉਂਦੇ ਵੀ ਹੈ। ਜਿਹੜੀ ਮੀਟਿੰਗ ਮੈਂ ਤੁਹਾਨੂੰ ਦੱਸਿਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ, ਮਾਝੇ ਦੇ ਇਲਾਕੇ ਦੇ ਮੈਂਬਰਾਂ ਦੀ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਸੁਖਬੀਰ ਬਾਦਲ ਨਾਲ ਹੋਈ ਆ। ਹੁਣ ਦੱਸਿਆ ਜਾਂਦਾ ਹੈ ਕਿ ਉਸ ਮੀਟਿੰਗ ਨੂੰ ਅਰੇਂਜ ਕਰਾਉਣ ਵਾਲਾ ਕੋਈ ਹੋਰ ਨਹੀਂ, ਉਸ ਮੀਟਿੰਗ ਨੂੰ ਅਰੇਂਜ ਕਰਾਉਣ ਵਾਲੇ ਵਿਕਰਮ ਸਿੰਘ ਮਜੀਠੀਆ ਨੇ, ਜੋ ਕਿ ਪੰਜਾਬ ਦੇ ਸਾਬਕਾ ਮਾਲ ਮੰਤਰੀ ਨੇ, ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਮ ਮਾਝੇ ਦੇ ਆਗੂ ਉਹਨਾਂ ਨੂੰ ਮਾਝੇ ਦਾ ਜਰਨੈਲ ਵੀ ਕਹਿੰਦੇ ਆ। ਉਹਨਾਂ ਨੇ ਬੀਤੇ ਦਿਨੀ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਸੁਲਤਾਨ ਸਿੰਘ ਵਾਲੇ ਫੈਸਲੇ ਦੇ ਉੱਤੇ ਵੱਡਾ ਪ੍ਰਤੀਕਰਮ ਦਿੱਤਾ, ਜਿਹਦੇ ਵਿੱਚ ਉਹਨਾਂ ਦੇ ਨਾਲ ਲਖਬੀਰ ਸਿੰਘ ਲੋਧੀ ਨੰਗਲ, ਸ਼ਰਨਜੀਤ ਸਿੰਘ ਢਿੱਲੋਂ ਸਣੇ ਜੋਧ ਸਿੰਘ ਸਮਰਾ ਵਰਗੇ ਆਗੂ ਮੌਜੂਦ ਸੀ। ਖਾਸ ਕਰਕੇ ਸ਼ਰਨਜੀਤ ਸਿੰਘ ਢਿੱਲੋਂ ਤੇ ਲੋਧੀ ਨੰਗਲ ਵੱਡੇ ਆਗੂਆਂ 'ਚੋਂ ਸ਼ੁਮਾਰ ਹੁੰਦੇ ਆ।
ਉਹ ਡਿਸੈਂਟ, ਉਹ ਵਿਰੋਧ ਉਹਨਾਂ ਦਾ ਆਇਆ ਸੀ। ਉਸ ਤੋਂ ਬਾਅਦ ਇਹ ਸੀ ਕਿ ਵੀ ਮਜੀਠੀਏ ਤੇ ਸੁਖਬੀਰ ਬਾਦਲ ਦੀਆਂ ਆਪਸ 'ਚ ਕੜੀਆਂ ਟੁੱਟ ਚੁੱਕੀਆਂ ਨੇ, ਹੁਣ ਉਹ ਗੱਲਾਂ ਬਾਤਾਂ ਪਹਿਲਾਂ ਵਾਲੀਆਂ ਰਹੀਆਂ ਨਹੀਂ। ਪਰ ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ, ਮੈਂ ਕਿਸੇ ਪੱਤਰਕਾਰ ਬੇਲੀ ਨਾਲ ਗੱਲ ਕਰਦਾ ਸੀ ਅੰਮ੍ਰਿਤਸਰ ਤੋਂ ਜਾਣਕਾਰੀ ਇਕੱਤਰ ਕਰਨ ਦੇ ਲਈ, ਤਾਂ ਉਹਨਾਂ ਦਾ ਕਹਿਣਾ ਕਿ ਇਹ ਸਾਰੀਆਂ ਮੀਟਿੰਗਾਂ ਸੁਖਬੀਰ ਦੀਆਂ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਨਾਲ, ਮਾਝੇ ਦੇ ਮੈਂਬਰਾਂ ਦੇ ਨਾਲ ਮਜੀਠੀਆ ਨੇ ਹੀ ਅਰੇਂਜ ਕਰਾਈਆਂ ਨੇ, ਮਜੀਠੀਆ ਨੇ ਹੀ ਇਹਨਾਂ ਦੇ ਪ੍ਰਬੰਧ ਕੀਤੇ ਆ। ਤਾਂ ਫਿਰ ਇਹ ਗੱਲ ਕਲੀਅਰ ਹੈ ਕਿ ਜਿਹੜਾ ਉਹ ਡਿਸੈਂਟ ਆਇਆ ਸੀ ਉਹ ਵੀ ਫਿਰ ਦਿਖਾਵਾ ਸੀਗਾ, ਜਾਂ ਫਿਰ ਹੁਣ ਕਿਹਾ ਗਿਆ ਕਿ ਰਿਸ਼ਤਿਆਂ ਨੂੰ ਮੋਕਲੇ ਕਰਨ ਦੇ ਲਈ ਸ਼ਾਇਦ ਭੈਣ ਨੇ ਕਿਹਾ ਹੋਵੇ ਕਿ ਭਰਾ ਬਣ ਕੇ ਕਰਦੇ ਯਾਰ। ਇੱਕ ਵਾਰ ਸਿਸਟਮ ਹੁੰਦਾ ਕਿ ਵੀ ਭੈਣ ਜਦੋਂ ਭਰਾ ਨੂੰ ਤਰਲਾ ਪਾਉਂਦੀ ਹੈ ਤਾਂ ਕਈ ਵਾਰ ਫਿਰ ਭਰਾ ਨਹੀਂ ਪਿੱਛੇ ਰਹਿ ਸਕਦਾ ਤੇ ਉਹਨੂੰ ਕਰਨੀਆਂ ਪੈਂਦੀਆਂ ਨੇ ਚੀਜ਼ਾਂ, ਸ਼ਾਇਦ ਉਹ ਹੋਈ ਹੋਵੇ। ਪਰ ਇੱਕ ਗੱਲ ਇਹ ਹੈ ਕਿ ਦੋਵਾਂ ਦੇ ਰਿਸ਼ਤਿਆਂ 'ਚ ਸ਼ਾਇਦ ਕੁਝ ਨਰਮੀ ਆਉਂਦੀ ਦਿਖਾਈ ਦੇ ਰਹੀ ਹੈ। ਦੂਜੀ ਗੱਲ ਹੈ ਕਿ 42 ਮੈਂਬਰ ਲਿਖ ਕੇ ਦੇ ਚੁੱਕੇ ਨੇ ਮਤਾ। ਦੇਖੋ, ਮਤਾ ਹਰ ਹਾਲ 'ਚ ਲਿਆਂਦਾ ਜਾਵੇਗਾ। ਕਈ ਚਰਚਾਵਾਂ ਸੀ ਕਿ ਧਾਮੀ ਮਤੇ ਨੂੰ ਐ ਅੜਾ ਦੇਣ। ਦੇਖੋ, ਜੇ ਤਾਂ ਧਾਮੀ ਹੁਣੀ ਕਰਨ ਤੇ ਆ ਗਏ, ਜਿਹੜਾ ਧਾਮੀ ਹੁਣਾਂ ਨੇ ਨਿਯਮ ਕਾਨੂੰਨ ਛੱਕੇ ਟੰਗਣੇ ਹੋਏ, ਫਿਰ ਤਾਂ ਉਹਨਾਂ ਨੂੰ ਕੋਈ ਰੋਕ ਹੀ ਨਹੀਂ ਸਕਦਾ, ਫਿਰ ਤਾਂ ਅਲੱਗਾ ਗੱਲ ਹੈ। ਜੇ ਉਹ ਸੱਚੇ ਦਿਲ ਨਾਲ ਕੰਮ ਕਰਨਗੇ ਤਾਂ ਇਹ ਮਤਾ ਲਿਆਉਣਾ ਪਏਗਾ। ਜੇ ਮਤਾ ਦੇਖੋ, ਹੁਣ ਇੱਦਾਂ ਵੀ ਹੁੰਦਾ ਕਿ ਮਤਾ ਨਾ ਲਿਆਂਦਾ ਜਾਵੇ, ਇਹ 42 ਮੈਂਬਰ ਜਿਹੜੇ ਆ ਇਹ ਕਿਸੇ ਅਦਾਲਤ 'ਚ ਚਲੇ ਜਾਣ, ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲ ਚਲੇ ਜਾਣ, ਉਸ ਤੋਂ ਇਲਾਵਾ ਹੋਰ ਵੀ ਅਦਾਲਤਾਂ ਨੇ ਉੱਥੇ ਵੀ ਜਾ ਸਕਦੇ ਨੇ, ਉਹ ਇੱਕ ਅਲੱਗਾ ਗੱਲ ਹੈ। ਪਰ ਇਹ ਮਤਾ ਲਿਆਉਣਾ ਪਵੇਗਾ। ਇੱਦਾਂ ਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕੋ ਹੀ ਮਤਾ ਆਉਂਦਾ ਹੈ ਜਦੋਂ ਬਜਟ ਇਜਲਾਸ ਹੁੰਦਾ ਤੇ ਉਹਦੇ ਵਿੱਚ ਹੀ ਸਾਰੇ ਨਿਬੇੜ ਦਿੱਤੇ ਜਾਂਦੇ ਨੇ। ਪਰ ਜੇ ਤੁਸੀਂ ਅਗਾਊਂ ਨੋਟਿਸ ਦੇ ਉੱਤੇ ਅਗਾਊਂ ਦੱਸ ਕੇ ਮਤਾ ਲਿਆਉਂਦੇ ਹੋ ਤਾਂ ਤੁਹਾਨੂੰ ਮਤਾ ਰੱਖਣਾ ਪੈਂਦਾ। ਜੇਕਰ ਤੁਸੀਂ ਹਾਊਸ 'ਚ ਖੜ੍ਹੇ ਹੋ ਕੇ ਇਹ ਗੱਲ ਕਹਿੰਦੇ ਹੋ ਕਿ ਇਹ ਮਤਾ ਅਸੀਂ ਲਾਉਣਾ ਹੈ, ਤਾਂ ਫਿਰ ਉਹ ਜਿਹੜਾ ਬੰਦਾ ਚੇਅਰ ਕਰ ਰਿਹਾ ਹੁੰਦਾ, ਪ੍ਰਧਾਨਗੀ ਕਰ ਰਿਹਾ ਹੁੰਦਾ, ਉਹਦੇ 'ਤੇ ਨਿਰਭਰ ਕਰਦਾ ਕਿ ਉਹਨੇ ਇਸ ਦੀ ਇਜਾਜ਼ਤ ਦੇਣੀ ਹੈ, ਨਹੀਂ ਦੇਣੀ। ਪਰ ਇਹ ਪਹਿਲਾਂ ਆਇਆ ਤਾਂ ਇਹ ਮਤਾ ਲਾਉਣਾ ਹੀ ਪੈਣਾ। ਇਹ ਜਿਹੜੀ ਗੱਲ ਨਿਕਲ ਕੇ ਕਾਇਦੇ ਕਾਨੂੰਨਾਂ 'ਚ ਸ਼੍ਰੋਮਣੀ ਕਮੇਟੀ ਦੇ ਚੋਂ ਆ ਰਹੀ ਹੈ। ਹੁਣ ਇੱਥੇ ਚਰਚਾ ਇਹ ਹੈ ਕਿ 42 ਮੈਂਬਰਾਂ ਨੇ ਤਾਂ ਲਿਖ ਕੇ ਦਿੱਤਾ ਹੋਇਆ, 30 ਮੈਂਬਰ ਜਿਹੜੇ ਆ ਉਹ ਟਕਸਾਲ ਦੇ। ਇਸ ਸਮੇਂ 150 ਦਾ ਹਾਊਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, 150 ਮੈਂਬਰ ਇਸ ਸਮੇਂ ਮੌਜੂਦ ਨੇ। 42 ਤੇ 30 ਜੇਕਰ ਜੋੜ ਲਏ ਜਾਣ, 43 ਨੇ ਵੈਸੇ ਤਾਂ ਉੱਧਰ, ਤਾਂ 73 ਮੈਂਬਰ ਬਣਦੇ ਆ, ਤਾਂ ਬਹੁਸੰਮਤੀ ਉਹਨਾਂ ਦੇ ਕੋਲ ਚਲੇ ਜਾਂਦੀ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਫਿਰ ਬਹੁਸੰਮਤੀ ਤਾਂ ਲਗਭਗ ਉੱਥੇ ਹੀ ਹੈ। ਹੁਣ ਜਾਣਕਾਰ ਕਹਿੰਦੇ ਆ ਕਿ 70 ਤੋਂ 75 ਮੈਂਬਰ ਜਿਹੜੇ ਆ ਉਹ ਹੋ ਸਕਦੇ ਆ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ, ਧੜੇ ਨੂੰ ਬਹੁਤ ਤਰੇਲੀਆਂ ਆਈਆਂ ਨੇ। ਲਗਾਤਾਰ ਮੈਨੇਜ ਕਰਨ ਦੇ ਲਈ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਉਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਹਰ ਕੋਸ਼ਿਸ਼ ਹੈ ਜਿਹੜੀ ਉਹ ਮੈਨੇਜ ਕਰਨ ਦੇ ਲਈ ਵਰਤੀ ਜਾ ਰਹੀ ਹੈ। ਇੱਕ ਰਾਏ ਵੀ ਬਣ ਰਹੀ ਹੈ ਕਿ ਹੋ ਜਾਏਗਾ, ਉਹਨਾਂ ਕੋਲੇ ਬਹੁਤ ਸੰਮਤੀ ਹੈਗੀ ਹੈ, ਇਸ ਕਰਕੇ ਹੀ ਉਹ ਬਜਟ ਨੂੰ ਅੱਗੇ ਵਧਾਉਣ ਵੱਲ ਪਾਸੇ ਵੱਲ ਵੱਧ ਰਹੇ ਨੇ, ਤਾਂ ਇਹ ਮੈਨੇਜ ਕਰ ਲਿਆ ਜਾਵੇਗਾ। ਇੱਕ ਰਾਏ ਇਹ ਬਣ ਰਹੀ ਹੈ ਕਿ ਇਹ ਨਹੀਂ ਹੋ ਸਕਦਾ। ਜੇਕਰ ਬੀਬਾ ਕਿਰਨਜੀਤ ਕੌਰ ਵਾਲੀ ਗੱਲ ਦੇਖੀ ਜਾਵੇ ਤਾਂ 43 ਮੈਂਬਰ ਤਾਂ ਹੈ ਨੇ, 30 ਮੈਂਬਰ ਦਮਦਮੀ ਟਕਸਾਲ ਦੇ ਨੇ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਸੀਗੀਆਂ ਉਸ ਸਮੇਂ। ਜੇ 30 ਤੇ 43, 73 ਮੈਂਬਰ ਬਣਦੇ ਆ, ਤੇ ਕੁਝ ਹੋਰ ਆ ਜਾਣ ਜਿਵੇਂ ਕਰਨੈਲ ਸਿੰਘ ਪੰਜੋਲੀ ਵਗੈਰਾ, ਇਹ ਸਾਰੇ ਪਹਿਲਾਂ ਉਹਨਾਂ 'ਚ ਸ਼ਾਮਲ ਨੇ। ਜੇ ਹੋ ਜਾਂਦੇ ਨੇ ਇੰਨੇ, ਜੇ ਮੈਂਬਰ ਇੰਨੇ ਹੋ ਜਾਂਦੇ ਨੇ ਤਾਂ ਬਜਟ ਵੀ ਪਾਸ ਕਰਾਉਣਾ ਔਖਾ ਹੋ ਜਾਊਗਾ ਤੇ ਉਹ ਮਤੇ ਵੀ ਪਾਸ ਹੋ ਜਾਣਗੇ ਜਿਹੜੇ ਜਥੇਦਾਰਾਂ ਨੂੰ ਲਾਉਣ ਦੇ ਖਿਲਾਫ ਹੋਣਗੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਦੀ ਸੱਤਾਧਾਰੀ ਧਿਰ ਦੇ ਲਈ ਸਥਿਤੀਆਂ ਔਖੀਆਂ ਨੇਗੀਆਂ। ਹੁਣ ਸੁਖਬੀਰ ਸਿੰਘ ਬਾਦਲ ਕਿੰਨਾ ਮੈਨੇਜ ਕਰ ਪਾਉਂਦੇ ਨੇ, ਦੇਖੋ ਲਗਾਤਾਰ ਲੱਗੇ ਹੋਏ ਨੇ ਧਾਮੀ ਦੇ ਰਾਹੀਂ। ਕੱਲ੍ਹ ਦੇਖੋ ਬਲਵਿੰਦਰ ਸਿੰਘ ਭੂੰਦੜ ਦਾ ਪ੍ਰੈਸ ਰਿਲੀਜ਼ ਆਇਆ ਜਿਸ 'ਚ ਉਹਨਾਂ ਨੇ ਕਿਹਾ ਏਕਤਾ ਕਰ ਲਓ, ਪਰਚੀਆਂ ਲੈ ਜਾਓ, ਫਲਾਨਾ ਕਰ ਲਓ। ਉਸ ਤੋਂ ਬਾਅਦ ਉਧਰੋਂ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਆਇਆ, ਉਹ ਕਹਿੰਦੇ ਕਿ ਅਸੀਂ ਤਾਂ ਪਰਚੀਆਂ ਪੁਰਚੀਆਂ ਨਹੀਂ ਲੈਣੀਆਂ, ਹੁਣ ਅਸੀਂ ਇਹਨਾਂ ਨਾਲੋਂ ਵੱਧ ਭਰਤੀ ਕਰਕੇ ਫਿਰ ਇਹਨਾਂ ਨੂੰ ਸੱਦਾਂਗੇ ਕਿ ਹੁਣ ਆ ਜਾਓ ਏਕਤਾ ਕਰੀਏ, ਤੇ ਇਹ ਜਿਹੜੇ ਨਵੇਂ ਮੈਂਬਰ ਚੁਣੇ ਹੋਏ ਆ ਇਹਨਾਂ ਚੋਂ ਫਿਰ ਆਪਾਂ ਹੁਣ ਪ੍ਰਧਾਨ ਚੁਣੀਏ। ਉਹ ਇਸ ਸਥਿਤੀ ਵੱਲ ਵਧ ਰਹੇ ਆ। ਜਾਣਕਾਰੀ ਇਹ ਵੀ ਹੈ ਕਿ ਜਿਹੜੇ ਮਤੇ ਆਉਣੇ ਨੇ, ਮਤੇ ਆਉਣਗੇ, ਮਤੇ ਲਿਆਉਣੇ ਪੈਣਗੇ, ਤੇ ਜਿਹੜੇ ਮੈਂਬਰ ਮਤੇ ਲਿਆ ਰਹੇ ਨੇ ਉਹ ਗੁਪਤ VOTING ਦੀ ਮੰਗ ਵੀ ਕਰ ਸਕਦੇ ਨੇ। ਹੁਣ ਜਦੋਂ ਗੁਪਤ VOTING ਹੋਊਗੀ ਫਿਰ ਕੁਝ ਵੀ ਹੋ ਸਕਦਾ ਹੈ। ਜੇ ਗੁਪਤ VOTING ਹੋ ਗਈ ਤਾਂ ਜਿਹੜੇ ਆਪਾਂ ਕਹਿੰਦੇ ਆ ਕਿ 43 ਚਲੋ 30, ਇਹ ਆਪਣਾ ਜਿਹੜਾ ਕਹਿ ਲਈਏ ਕਿ ਸੋਚ ਚੋਂ ਨਿਕਲਿਆ ਹੋਇਆ ਨੰਬਰ ਹੈ, ਜਾਂ ਜੋ ਸਾਨੂੰ ਸੋਰਸਸ ਕਹਿ ਰਹੇ ਆ ਕਿ ਇੱਦਾਂ ਹੋ ਸਕਦਾ, ਉਹਨੂੰ ਵੀ ਸਾਈਡ 'ਤੇ ਰੱਖ ਦਈਏ, ਤਾਂ ਜੇ 10-15 ਜਾਣਿਆਂ ਦੀ ਹੋਰ ਜ਼ਮੀਰ ਜਾਗ ਗਈ ਤਾਂ ਸੁਖਬੀਰ ਸਿੰਘ ਬਾਦਲ ਧੜੇ ਲਈ ਕਾਫੀ ਦਿੱਕਤਾਂ ਨੇ। ਪਰ ਜਿਹੜਾ ਸੋਰਸਸ ਕਹਿ ਲਈਏ ਜਾਂ ਜਿਹੜੀ ਰਾਏ ਬਣ ਰਹੀ ਹੈ ਜਿਹੜੀ, ਉਹ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕਾਫੀ ਚੀਜ਼ਾਂ ਮੈਨੇਜ ਕਰ ਲਈਆਂ ਨੇ, ਤੇ ਇਸ ਕਰਕੇ ਕੋਈ ਬਹੁਤਾ ਰੌਲਾ ਰੱਪਾ ਪੈਣ ਦੀ ਲੋੜ ਨਹੀਂ, ਨਾਰਮਲ ਤਰੀਕੇ ਦੇ ਨਾਲ ਬਜਟ ਪਾਸ ਹੋ ਜਾਏਗਾ, ਇਹ ਮਤੇ ਰੱਦ ਹੋ ਜਾਣਗੇ, ਇਸ ਤਰ੍ਹਾਂ ਦੀ ਸਥਿਤੀ ਹੈ। ਫਿਰ ਹੁਣ ਇਹ ਵੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗ ਅੱਜ ਜੇ ਉਸ ਇਜਲਾਸ 'ਚ ਆਉਂਦੇ ਹੈ, ਕੀ ਉਹ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ, ਇਹ ਸਾਰੀਆਂ ਚੀਜ਼ਾਂ ਅੱਜ ਕਾਫੀ ਦਿਲਚਸਪ ਰਹਿਣ ਵਾਲੀਆਂ ਨੇ। ਅੱਜ ਦੀ ਮੀਟਿੰਗ, ਅੱਜ ਦਾ ਇਜਲਾਸ ਪੰਥ ਪੰਜਾਬ ਦੀ ਸਿਆਸਤ ਤੇ ਭਵਿੱਖ ਨੂੰ ਵੀ ਤੈਅ ਕਰਨ ਵਾਲਾ ਹੋ ਸਕਦਾ ਹੈ ਕਿ ਜੇਕਰ ਐਡਾ ਵੱਡਾ ਵਿਰੋਧ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ, ਇੰਨੇ ਮੈਂਬਰ ਬਾਹਰ ਨਿਕਲ ਕੇ ਆ ਗਏ, ਜਿਹੜੇ ਉਹ ਹੋ ਗਏ ਮਤੇ ਲਿਆਉਣ ਵਾਲੇ, ਉਹ ਜਥੇਦਾਰਾਂ ਨੂੰ ਵਾਪਸ ਲਿਆਉਣ 'ਚ ਕਾਮਯਾਬ ਹੋ ਗਏ ਜਾਂ ਉਹਨਾਂ ਮਤਿਆਂ ਨੂੰ ਰੱਦ ਕਰਾਉਣ 'ਚ ਕਾਮਯਾਬ ਹੋ ਗਏ ਅੰਤਰਿਮ ਕਮੇਟੀ ਵਾਲਿਆਂ ਨੂੰ, ਤਾਂ ਇਹ ਇੱਕ ਵੱਡਾ ਮੋੜ ਹੋਵੇਗਾ, ਸੁਖਬੀਰ ਸਿੰਘ ਬਾਦਲ ਦੀ ਸੱਤਾ ਨੂੰ ਚੁਣੌਤੀ ਹੋਵੇਗੀ ਤੇ ਉਹਨਾਂ ਦੀ ਮੈਨੇਜਮੈਂਟ ਹੈ ਜਿਹੜੀ ਉਹ ਇੱਕ ਵਾਰ ਫੇਲ ਹੁੰਦੀ ਹੋਈ ਨਜ਼ਰ ਆਏਗੀ, ਜਿਹੜੀ ਕਿ ਅੱਜ ਤੱਕ ਫੇਲ ਨਹੀਂ ਹੋਈ।
ਸ਼੍ਰੋਮਣੀ ਕਮੇਟੀ ਵਾਲੇ ਮਾਮਲੇ 'ਚ ਹਜੇ ਤੱਕ ਮੈਂ 4-5 ਇਨਸੀਡੈਂਟ ਦੇਖ ਲਏ, ਉਹ ਫੇਲ ਨਹੀਂ ਹੋਈ, ਉਹ ਫੇਲ ਹੋ ਜੂਗੀ। ਜੇਕਰ ਸੁਖਬੀਰ ਸਿੰਘ ਕਰਕੇ ਦਿਖਾ ਗਏ, ਫਿਰ ਉਹਨਾਂ ਦੀ ਮੈਨੇਜਮੈਂਟ ਵੀ ਹੈ, ਫਿਰ ਇਹ ਕੱਲ੍ਹ ਨੂੰ ਕਹਿਣ ਜੋਗੇ ਵੀ ਹੋ ਗਏ ਕਿ ਦੇਖੋ ਜੀ, ਇਹ ਤਾਂ ਕਹਿੰਦੇ ਸੀ, ਅਸੀਂ ਮੈਨੇਜ ਕਰ ਲਿਆ। ਪਰ ਪਤਾ ਸਵਾਲ ਕੀ ਆ, ਹੁਣ ਸ਼੍ਰੋਮਣੀ ਕਮੇਟੀ ਦੇ ਕਿਸੇ ਮੈਂਬਰ ਨੂੰ, ਮੈਂਬਰ ਦੀ ਕੁੜੀ ਨੂੰ, ਕਿਸੇ ਦੇ ਮੁੰਡੇ ਨੂੰ ਕਿਸੇ ਗੁਰੂ ਘਰ 'ਚ, ਕਿਸੇ ਕਾਲਜ 'ਚ, ਕਿਸੇ ਹੋਰ ਥਾਂ 'ਤੇ ਨੌਕਰੀਆਂ ਨੌਕਰੀਆਂ ਦੇ ਰੱਖੀਆਂ ਨੇ। ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਇੱਦਾਂ ਹੀ ਚੱਲਦੀਆਂ ਨੇਗੀਆਂ। ਤੁਸੀਂ ਦੇਖ ਲਿਓ ਕਿ 90% ਮੈਂਬਰਾਂ ਦੇ ਬੱਚੇ ਇੱਧਰ ਉੱਧਰ ਸੈੱਟ ਨੇਗੇ ਸ਼੍ਰੋਮਣੀ ਕਮੇਟੀ ਦੇ ਵਿੱਚ। ਤੇ ਇੱਕ ਵੱਡੀ ਗੱਲ ਹੈ, 10 ਸਾਲ ਹੋ ਗਏ ਉਹਨਾਂ ਮੈਂਬਰਾਂ ਨੂੰ ਹੀ ਗੇੜੇ ਗੂੜੇ ਕੱਢਦੇ ਆ। ਅੱਜ ਕਾਫੀ ਚੀਜ਼ਾਂ ਤੈਅ ਹੋ ਜਾਣਗੀਆਂ, ਪਰ ਇਹਦਾ ਅਸਰ ਪਰਲੇ ਪਾਸੇ ਨਹੀਂ ਪੈਣਾ। ਪੰਜ ਮੈਂਬਰੀ ਕਮੇਟੀ ਦਾ ਸਾਫ਼ ਹੈ ਕਿ ਇਹਦਾ ਕੋਈ ਅਸਰ ਨਹੀਂ ਪੈਣਾ। ਉਹ ਕਹਿੰਦੇ ਅਸੀਂ ਇਹਨਾਂ ਚੀਜ਼ਾਂ ਨਾਲ ਕੋਈ ਹੁਣ ਲੈਣਾ ਦੇਣਾ ਰੱਖਣਾ ਹੀ ਨਹੀਂਗਾ, ਅਸੀਂ ਆਪਣੇ ਕੰਮ 'ਚ ਲੱਗੇ ਹੋਏ ਆ, ਅਸੀਂ ਉਹ ਕੰਮ ਕਰਨਾ ਹੈ, ਇਹਨਾਂ ਨੂੰ ਕਰਨ ਦਿਓ ਜੋ ਇਹਨਾਂ ਨੇ ਕਰਨਾ। ਦੇਖੋ, ਸੁਖਬੀਰ ਸਿੰਘ ਬਾਦਲ ਮੈਨੇਜਮੈਂਟ ਕਰਨ ਦੇ ਲਈ ਹਰ ਹਿੱਲਾ ਵਰਤ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਮਿਲਣ ਦੇ ਲਈ ਗਏ। ਬੀਤੀ ਕੱਲ੍ਹ ਦੀ ਗੱਲ ਹੈ, ਬੀਤੀ ਸ਼ਾਮ। ਇਹ ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਦੇ ਸੋਰਸਸ ਇਹ ਗੱਲ ਕਨਫਰਮ ਕਰਦੇ ਆ ਕਿ ਬਾਬਾ ਧੁੰਮਾ ਦੇ ਨਾਲ ਮੀਟਿੰਗ ਕੀਤੀ ਹੈ ਸ਼੍ਰੋਮਣੀ ਕਮੇਟੀ ਦੇ ਦੋ ਮੈਂਬਰਾਂ ਨੇ, ਜਿਸ 'ਚ ਹਰਜਿੰਦਰ ਸਿੰਘ ਮਹਿਤਾ ਤੇ ਭਗਵੰਤ ਸਿੰਘ ਸਿਆਲਕਾ ਨੇ। ਉਹ ਹਰ ਹਿੱਲਾ ਐਂਡ ਤੱਕ ਜਾ ਕੇ ਜਿਹੜਾ ਉਹ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਲਹਾਲ ਅੱਜ ਜਦੋਂ ਤੱਕ ਤੁਹਾਡੇ ਤੱਕ ਖਬਰ ਪਹੁੰਚੇਗੀ, ਸ਼ਾਇਦ ਉਸ ਸਮੇਂ ਤੱਕ ਇਜਲਾਸ ਦਾ ਸਮਾਂ ਨੇੜੇ ਆ ਗਿਆ ਹੋਵੇ, 11 ਵੱਜ ਗਏ ਹੁਣ। ਜਿਸ ਸਮੇਂ ਮੈਂ ਖਬਰ ਪੜ੍ਹ ਰਿਹਾ ਉਸ ਸਮੇਂ ਦੇ ਵਿੱਚ ਕਾਫੀ ਗੈਪ ਹੈ। ਹੋ ਸਕਦਾ ਹੈ ਕਿ ਉਸ ਸਮੇਂ ਤੱਕ ਚੀਜ਼ਾਂ ਤੁਹਾਡੇ ਸਾਹਮਣੇ ਜਿਹੜੀਆਂ ਨੇ ਬਿਹਤਰ ਤਰੀਕੇ ਨਾਲ ਕਲੀਅਰ ਹੋ ਜਾਣ।